ਮੈਂ ਇੱਕ ਦੋ ਆਗੂਆਂ ਦੇ ਮਤਲਬ ਜੇਲ੍ਹ ਤੋਂ ਰਿਹਾਈ ਤੋਂ ਬਾਅਦ ਭਾਸ਼ਣ ਜਦੋਂ ਸੁਣੇ, ਉਹ ਤੰਗ ਨਜ਼ਰੀ ਵਾਲੇ ਸੀ, ਮੈਂ ਖੁੱਲ੍ਹ ਕੇ ਕਹੂੰਗਾ ਤੰਗ ਨਜ਼ਰੀ ਵਾਲੇ ਸੀ, ਉਹ ਵਿਸ਼ਾਲ ਏਕਤਾ ਵਾਲੇ ਨਹੀਂ ਸੀ। ਮੈਂ ਉਦੋਂ ਹੀ ਮਤਲਬ ਕੁਝ ਆਗੂਆਂ ਨੂੰ ਫੋਨ ਕੀਤਾ, ਮੈਂ ਕਿਹਾ ਯਾਰ ਤੁਸੀਂ ਆਏ ਤਾਂ ਬੋਲੋ, ਆਪਦੇ ਆਗੂਆਂ ਨੂੰ ਅਪੀਲ ਕਰ ਦਿਓ ਅੱਜ ਵੀ ਅੱਜ 28 ਵਾਲੇ ਇਕੱਠਾਂ 'ਚ ਜਾਓ ਭਾਈ ਵੱਧ ਚੜ੍ਹ ਕੇ, ਉਦੋਂ ਮਗਰੋਂ ਤੁਸੀਂ ਹੋਰ ਦੇ ਲਿਓ। ਯਾਨੀ ਮੈਨੂੰ ਉਹ ਰੜਕੀ, ਮੈਂ ਤਾਂ ਕਹਿਣਾ ਹੁੰਦਾ ਸੱਚ ਮੂੰਹ ਤੇ ਬੋਲਦਾ ਭਾਈ, ਮੈਨੂੰ ਤਾਂ ਮਾੜਾ ਵੀ ਕਹਿੰਦੇ।
ਪਰ ਹਾਲੇ ਵੀ ਮਰੋੜਾ ਕਿਹੜੀ ਗੱਲ ਦਾ? ਹੁਣ ਤਾਂ ਸਰਕਾਰ ਨੇ ਉਠਾਤਾ, ਸਰਕਾਰ ਨੇ ਉਹ ਵੀ ਖਾਲੀ ਕਰਵਾਤੇ, ਹੋ ਸਕਦਾ ਕੋਈ ਭਰਮ ਭੁਲੇਖਾ ਹੋਵੇ, ਉਹ ਵੀ ਸਾਰੇ ਹੈਗੇ ਦੂਰ ਹੋ ਗਏ।
ਇਕੱਠ ਲੋਹੇ ਦੀ ਲੱਠ ਸਿਰਫ ਜ਼ਲਮ ਨੇ ਕਹਿੰਦਾ ਸਾਰੇ ਹੀ ਆ। ਵਿਸ਼ਾਲਤਾ ਇਕੱਠ ਦੀ ਕਿਹੜੀ ਹੈ ਜਿਹੜੀ ਆਹ ਇਹੋ ਜਿਹੇ ਇਕੱਠਾਂ ਦੀ ਲੋੜ ਅੱਜ। ਐਂ ਤਾਂ ਮਤਲਬ ਜਿਹੜਾ ਕੋਈ ਇੱਕ ਜਥੇਬੰਦੀ ਬੈਠੀ ਉਹ ਵੀ ਕਹੂਗੀ ਮੈਂ ਇਕੱਠ ਕਰੀ ਬੈਠੀ ਆ। ਜਦੋਂ ਸਾਰੇ ਝੰਡੇ ਇਕੱਠੇ ਸੀ, ਇਹ ਤਾਂ ਪੰਜਾਬ ਸਰਕਾਰ ਨੇ ਖੇਡਤਾ, ਉਦੋਂ ਦਿੱਲੀ ਹਕੂਮਤ ਦਾ ਹੀਆ ਨਹੀਂ ਪਿਆ। ਦਿੱਲੀ ਹਕੂਮਤ ਕੋਲੇ ਮਤਲਬ ਇੰਨਾ ਸਮਾਂ ਬੈਠੇ ਰਹੇ ਨਾ, ਦਿੱਲੀ ਹਕੂਮਤ ਕੀ ਕਰ ਸਕੀ? ਹਾਲਾਂਕਿ ਦਿੱਲੀ ਹਕੂਮਤ ਨੇ ਫੌਜ ਨਾਲ ਵੀ ਮੀਟਿੰਗਾਂ ਕਰ ਲਈਆਂ ਸੀ, ਪਰ ਹੀਆ ਨਹੀਂ ਸੀ ਪਿਆ ਇਸ ਗੱਲ ਦਾ। ਇਹ ਤਾਂ ਤੁਹਾਡੀ ਗੱਲ ਤੇ ਮੋਹਰ ਲੱਗਦੀ ਹੈ ਵੀ ਕੱਲੇ ਕੱਲੇ ਨੇ ਮਾਰ ਖਾਧੀ ਆ ਅਸਲ 'ਚ। ਜੇ ਇਹਨਾਂ ਨੇ ਕਾਲੇ ਅੱਖਰ ਲਿਖੇ ਆ ਤਾਂ ਅਸੀਂ ਲਾਲ ਅੱਖਰ ਲਿਖਾਏ ਆ ਵੀ ਇਤਿਹਾਸ ਲਿਖਿਆ ਗਿਆ। ਜਿਹੜੇ ਅੱਧੀ ਰਾਤ ਨੂੰ ਮਤਲਬ ਉਹ ਜਿਹੜੇ ਫੜੇ ਹੋਏ ਆਗੂ ਸੀ ਡੱਲੇਵਾਲ ਦੇ ਤੇ ਪੰਧੇਰ ਦੇ, ਜਿਹੜੇ ਦੋਨਾਂ ਫੋਰਮਾਂ ਦੇ ਜਿਹੜੇ ਆਗੂ ਸੀ, ਸਾਰੇ ਦੇ ਸਾਰੇ ਅੱਜ ਸਵੇਰੇ 6 ਵਜੇ ਤੱਕ ਰਿਹਾ ਕਰਨੇ ਪਏ। ਉਹ ਕਿਉਂ ਕਰਨੇ ਪਏ? ਕਿਉਂਕਿ ਇਹ ਜਿਹੜੀ ਸਹੀ ਸੇਧ ਆ ਬਈ ਅੱਜ ਜਿਹੜਾ ਸੱਦਾ ਹੈ ਪੰਜਾਬ ਦਾ ਨਹੀਂ ਹੈ, ਇਹਨੂੰ ਭਾਰਤ ਪੱਧਰ ਤੇ ਫੈਲਾਤਾ ਫੇਰ ਐਸਕੇਐਮ ਨੇ। ਬਹੁਤ ਵਧੀਆ ਸੋਚ ਹੈ ਐਸਕੇਐਮ ਦੀ। ਮੀਰ ਮੰਨੂ ਦੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ ਆ। ਜ਼ਬਰ ਨਾਲ ਵੀ ਅਸੀਂ ਅੱਗੇ ਨਾਲੋਂ ਦੁੱਗਣੇ ਹੋਏ ਆ। ਉਹ ਜ਼ਬਰ ਕਰਕੇ ਮਤਲਬ ਆਪਦਾ ਟਾਈਮ ਪਾਸ ਕਰਨ ਚਾਹੁੰਦੇ ਆ, ਅਸੀਂ ਮਤਲਬ ਵੱਧ ਰਹੇ ਹਾਂ। ਇੱਕ ਪਾਸੇ ਭਾਈ ਲਾਲੋ ਤੇ ਦੂਜੇ ਪਾਸੇ ਮਲਕ ਭਾਗੋ। ਭਾਈ ਲਾਲੋਆਂ ਨੂੰ ਇਕੱਠੇ ਕਰਕੇ ਮਲਕ ਭਾਗੋ ਦੇ ਖਿਲਾਫ ਜੰਗ ਛੇੜਨੀ ਪੈਣੀ ਆ, ਜੰਗ ਤੇਜ਼ ਕਰਨੀ ਪੈਣੀ ਆ, ਤਾਂ ਭਾਈ ਲਾਲੋਆਂ ਦਾ ਬਚਾਅ, ਨਹੀਂ ਭਾਈ ਲਾਲੋਆਂ ਦਾ ਬਚਾਅ ਨਹੀਂ ਹੈ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਸਰਕਾਰ ਦਾ ਕਿਸਾਨਾਂ ਦੇ ਉੱਪਰ ਜ਼ਬਰ ਤੇ ਉਸ ਜ਼ਬਰ ਤੋਂ ਕਿਸਾਨ ਵੀ, ਕਿਸਾਨ ਆਗੂ ਜਿਹੜੇ ਨੇ ਉਹ ਵੀ ਉੱਠੇ ਨੇ। ਜਿੱਥੇ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ, ਉੱਥੇ ਦੂਸਰੀਆਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਸ ਚੀਜ਼ ਦੀ ਨਿਖੇਧੀ ਵੀ ਹੋਈ ਹੈ ਤੇ ਅੱਜ ਇਸ ਦੇ ਖਿਲਾਫ ਰੋਸ ਪ੍ਰਦਰਸ਼ਨ ਜਿਹੜੇ ਆ, ਮੁਜ਼ਾਹਰੇ ਜਿਹੜੇ ਆ ਉਹ ਕੀਤੇ ਜਾ ਰਹੇ ਨੇ। ਅਸੀਂ ਬਰਨਾਲਾ ਦੇ ਵਿੱਚ ਆ, ਕਿਸਾਨ ਆਗੂ Manjit Singh Dhaner ਸਾਡੇ ਨਾਲ ਹੋਣਗੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਫਿਰ ਅਗਲੀ ਗੱਲ ਵੱਲ ਵਧਾਂਗੇ। ਧਨੇਰ ਸਾਹਿਬ, ਸਵਾਗਤ RMB television.
ਬਹੁਤ ਬਹੁਤ ਸਵਾਗਤ ਜੀ RMB television ਦਾ, ਜਿਹੜਾ ਮਤਲਬ ਲੱਖਾਂ ਸਰੋਤਿਆਂ ਨਾਲ ਸਾਡੀ ਗੱਲ ਲੈ ਕੇ ਜਾ ਰਿਹਾ ਕਿਸਾਨ ਆਗੂਆਂ ਦੀ।
ਪ੍ਰਧਾਨ ਜੀ, ਸਭ ਤੋਂ ਪਹਿਲਾਂ ਤਾਂ ਦੇਖਦੇ ਕਿਵੇਂ ਹੋ ਕਿ ਸੱਦਾ ਚੰਡੀਗੜ੍ਹ ਜਾਣ ਦਾ ਸੀ, ਚੰਡੀਗੜ੍ਹ ਜਾਣ ਦੇ ਸੱਦੇ ਮਤਲਬ ਇਸ ਰੋਸ ਦੇ ਤਹਿਤ ਉਹ ਸੱਦੇ ਨੂੰ ਵੀ ਕੈਂਸਲ ਕਰਨਾ ਪਿਆ। ਉਸ ਤੋਂ ਬਾਅਦ ਅੱਜ ਰੋਸ ਪ੍ਰਦਰਸ਼ਨ ਇਸ ਦੇ ਤਹਿਤ ਕੀਤਾ ਜਾ ਰਿਹਾ ਕਿ ਕਿਸਾਨਾਂ ਦੇ ਉੱਪਰ ਜ਼ਬਰ ਸਰਕਾਰ ਜਿਹੜੀ ਆ ਉਹ ਕਰ ਰਹੀ ਹੈ ਤੇ ਅੱਜ ਜਿਸ ਤਰ੍ਹਾਂ ਦੇ ਨਾਲ ਕਿਸਾਨ ਆਗੂ ਜੋ ਗ੍ਰਿਫਤਾਰ ਕੀਤੇ ਹੋਏ ਸੀ ਉਹਨਾਂ ਨੂੰ ਛੱਡਿਆ ਗਿਆ ਅੱਜ ਸਵੇਰੇ, ਲੱਗਦਾ ਕਿ ਕਿਤੇ ਨਾ ਕਿਤੇ ਅਸਰ ਤੁਹਾਡੇ ਇਸ ਮੁਜ਼ਾਹਰੇ ਦਾ, ਰੋਸ ਮੁਜ਼ਾਹਰੇ ਦਾ ਹੋਇਆ ਆ?
ਹਾਂ ਜੱਸ ਜੀ, ਗੱਲ ਇਹ ਹੈ, ਤੁਹਾਡੀਆਂ ਗੱਲਾਂ ਦੇ ਮੈਂ ਸਾਰੀਆਂ ਦੇ ਜਵਾਬ ਦਊਂਗਾ। ਸਭ ਤੋਂ ਪਹਿਲਾਂ ਤਾਂ ਜਿਹੜਾ ਜ਼ਬਰ ਆ, ਉਹ ਇਕੱਲੇ ਕਿਸਾਨਾਂ ਤੇ ਨਹੀਂ ਕਰਦੀ ਸੀ ਸਰਕਾਰ।
ਜੀ।
ਜਦੋਂ ਪਿਛਲੇ ਲੰਮੇ ਸਮੇਂ ਤੋਂ ਦੇਖੋਗੇ ਤੁਸੀਂ, ਅਸਲ 'ਚ ਪੁਲਿਸ ਰਾਜ ਬਣਾਉਣ ਵਾਸਤੇ ਸਰਕਾਰ ਨੇ ਉਧਰ ਨੂੰ ਕਦਮ ਚੁੱਕਿਆ।
ਹੂੰ ਹੂੰ
ਜਿਹੜੇ ਮਤਲਬ ਗੈਂਗਸਟਰ ਸੀ ਜਾਂ ਮਤਲਬ ਜਿਹੜੇ ਚੋਰ ਉਚੱਕੇ ਸੀ, ਕਿਤੇ ਤਾਂ ਉਹਨਾਂ ਨੂੰ ਖੁੱਲੀਆਂ ਛੁੱਟੀਆਂ ਦਿੱਤੀਆਂ ਹੋਈਆਂ, ਅੱਜ ਵੀ ਖੁੱਲੀਆਂ ਛੁੱਟੀਆਂ ਨੇ ਉਹ।
ਹੂੰ ਹੂੰ
ਕਿਤੇ ਵੀ ਪੁਲਿਸ ਨੇ ਮਤਲਬ ਵਿਸ਼ੇਸ਼ ਕੋਈ ਮਤਲਬ ਪੁਲਾਂ ਤੇ ਨਾਕਾ ਲਾਇਆ ਹੋਵੇ, ਅੱਜ ਤੱਕ ਨਜ਼ਰ ਨਹੀਂ ਆਉਂਦਾ।
ਹੂੰ
ਪੁਲਿਸ ਦੀਆਂ ਡਾਂਗਾਂ ਵਾਲੀਆਂ ਗੱਡੀਆਂ ਤਾਂ ਜ਼ਰੂਰ ਮਿਲਦੀਆਂ, ਜਾਂ ਦੂਜਾ ਮਿਲਦਾ ਰੂਪ ਪੁਲਿਸ ਦਾ ਬਈ ਜਿਹੜਾ ਗੈਂਗਸਟਰ ਸੀ ਉਹ ਤੋਂ ਮਤਲਬ ਬਹਾਨੇ ਨਾਲ ਉਹ ਹਥਿਆਰ ਬਰਾਮਦ ਕਰਨ ਗਏ, ਜਿਹੜਾ ਕਿ ਅੱਧ ਮਰਿਆ ਕੀਤਾ ਹੁੰਦਾ ਇਹਨਾਂ ਦਾ ਕੁੱਟ ਕੇ, ਪਰ ਉਹਦੇ ਗੋਲੀ ਗਿੱਟੇ 'ਚ ਲੱਗਦੀ ਆ।
ਹੂੰ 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 ਬਿਲਕੁਲ।
ਜਦੋਂ ਇਹ ਮਤਲਬ ਪ੍ਰੋਸੀਜਰ ਆਇਆ ਤਾਂ ਕਿਸਾਨ ਜਥੇਬੰਦੀਆਂ ਨੇ ਵੀ ਹੋਰ ਵੀ ਜਮਹੂਰੀ ਲੋਕਾਂ ਨੇ ਇਸ ਗੱਲ ਦਾ ਵਿਰੋਧ ਕੀਤਾ।
ਹੂੰ
ਉਸ ਦੀ ਲੜੀ ਜੁੜਦੀ ਜੁੜਦੀ ਇੱਧਰ ਨੂੰ ਆਈ ਵੀ ਮਤਲਬ ਫਿਰ ਜੇ ਕੋਈ ਮਤਲਬ ਪੁਲਿਸ ਜ਼ਬਰ ਦੇ ਖਿਲਾਫ ਖੜਨ ਵਾਲਾ, ਬੋਲਣ ਵਾਲਾ ਉਹ ਹੈਗੇ ਬੁੱਧੀਜੀਵੀ, ਜਾਂ ਖਾਸ ਕਰਕੇ ਅੱਜ ਦੇ ਮਤਲਬ ਸਮੇਂ ਦੇ ਵਿੱਚ ਜਿਹੜੀ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਆ।
ਹੂੰ ਹੂੰ ਬਿਲਕੁਲ। ਹਾਂ
ਫਿਰ ਇਹਨਾਂ ਨੇ ਵਾਰ ਕੀਤਾ ਉਹਦੇ ਤੇ, ਉਹਦੇ ਤੇ ਵਾਰ ਕੀਤਾ ਜਿਹੜਾ ਮੈਂ ਕਹੂੰਗਾ 3 ਤਰੀਕ ਦੀ ਮੀਟਿੰਗ ਦੇ ਵਿੱਚ ਮੈਂ ਹਾਜ਼ਰ ਸੀ, ਜਿਹੜੀ ਮੁੱਖ ਮੰਤਰੀ ਸਾਹਿਬ ਦੇ ਨਾਲ ਮੀਟਿੰਗ ਸੀ, ਠੀਕ ਹੈ।
ਹੂੰ ਬਿਲਕੁਲ।
ਉਸ ਮੀਟਿੰਗ ਦਾ ਜੋ ਵੀ ਤੁਸੀਂ ਅੱਜ ਤੱਕ ਮਤਲਬ ਜੋ ਸੁਣਿਆ, ਉਹ ਵੀ ਇੱਧਰ ਨੂੰ ਇਸ਼ਾਰਾ ਸੀ ਇੱਕ ਵੀ ਕਿਸਾਨ ਲਹਿਰ ਨੂੰ ਦਰੜਨਾ।
ਬਿਲਕੁਲ। ਹੂੰ
ਉਹ ਮਤਲਬ ਜੇ ਅਸੀਂ ਕਹੀਏ ਮੋਦੀ ਤੇ ਮਤਲਬ ਇਹ ਮਤਲਬ ਭਗਵੰਤ ਮਾਨ ਮਤਲਬ ਇਕੱਠੇ ਹੋ ਕੇ ਇਹਨਾਂ ਨੇ ਐਕਸ਼ਨ ਕੀਤਾ।
ਭਗਵੰਤ। ਹੂੰ
ਉਸ ਤੋਂ ਬਾਅਦ ਇਹ ਪਹਿਲੀ ਵਾਰੀ ਹੋਇਆ ਬਈ ਅੱਜ ਮਤਲਬ ਗੱਲਬਾਤ ਨੂੰ ਸੱਦੇ ਹੋਏ।
ਹਾਂ ਬਿਲਕੁਲ।
ਮੈਂ ਮਤਲਬ ਸਟੋਰੀਆਂ ਪੜ੍ਹਦਾ, ਕਿਤਾਬਾਂ ਦੇ ਵਿੱਚ ਲਿਖਿਆ ਹੋਇਆ ਵੀ ਜਦੋਂ ਖਾੜਕੂ ਲਹਿਰ ਵੀ ਚੱਲਦੀ ਸੀ, ਉਹਨਾਂ ਦੇ ਚਾਰ ਚਾਰ ਆਗੂਆਂ ਨਾਲ ਦਿੱਲੀ 'ਚ ਗੱਲ ਹੁੰਦੀ ਰਹੀ, ਪਰ ਦਿੱਲੀ ਵਾਲੇ ਇਸ ਗੱਲ ਦੀ ਗਰੰਟੀ ਲੈਂਦੇ ਹੁੰਦੇ ਵੀ ਜਿੱਥੋਂ ਉਹਨਾਂ ਨੂੰ ਲੈ ਕੇ ਜਾਂਦੇ ਸੀ ਉੱਥੇ ਛੱਡ ਕੇ ਆਉਂਦੇ ਸੀ, ਕਿਸੇ ਨੂੰ ਅਰੈਸਟ ਨਹੀਂ ਸੀ ਕੀਤਾ।
ਹਾਂ ਬਿਲਕੁਲ। ਹੂੰ
ਜਿਹੜੇ ਮਤਲਬ ਵਾਰੰਟਡ ਹੁੰਦੇ ਸੀ, ਮਤਲਬ ਜਿਨ੍ਹਾਂ ਨੂੰ ਕਿਤੇ ਗੋਲੀ ਦਾ ਹੁਕਮ ਸੀ, ਅਸਲ ਦੇ ਵਿੱਚ ਧੜਾ ਧੜ ਮਤਲਬ ਗੋਲੀਆਂ ਮਾਰ ਰਹੇ ਸੀ ਉਦੋਂ।
ਹੂੰ ਹੂੰ ਬਿਲਕੁਲ।
ਉਦੋਂ ਵੀ ਉਹਨਾਂ ਸਮਿਆਂ 'ਚ ਵੀ ਇਹੋ ਜਿਹਾ ਕੁਝ ਕੀਤਾ ਨਹੀਂ ਜਿਹੇ ਜਿਹਾ ਭਗਵੰਤ ਮਾਨ ਦੀ ਸਰਕਾਰ ਨੇ ਐਤਕੀ ਕਾਂਜੀ ਘੋਲ ਕੇ ਆਪਦੇ ਮੱਥੇ ਤੇ ਕਲੰਕ ਲਵਾਇਆ।
ਹੂੰ
ਤੇ ਗੱਲਬਾਤ ਨੂੰ ਗਏ ਆਗੂ ਫੜੇ, ਫੜਨ ਤੋਂ ਬਾਅਦ ਉਹ ਕਿਸਾਨ ਲਹਿਰ ਦੇ ਉੱਤੇ ਜ਼ਬਰ ਢਾਇਆ, ਮਤਲਬ ਉਹਨਾਂ ਦੀਆਂ ਟਰਾਲੀਆਂ ਅੱਜ ਤੱਕ ਨਹੀਂ ਲੱਭਦੀਆਂ।
ਹੂੰ ਹੂੰ
ਔਰਤਾਂ ਨੂੰ ਰਾਤ ਨੂੰ ਜਲੀਲ ਕਰਕੇ ਉਹਨਾਂ ਤੰਬੂਆਂ ਦੇ ਵਿੱਚੋਂ ਮਤਲਬ ਕੱਢਿਆ, ਬਜ਼ੁਰਗਾਂ ਨੂੰ ਕੁੱਟ-ਕੁੱਟ ਕੇ ਕੱਢਿਆ।
ਬਿਲਕੁਲ। ਬਿਲਕੁਲ।
ਉਹ ਜਿਹੜਾ ਜ਼ੁਲਮ ਸੀ ਉਹ ਪਹਿਲੇ ਜ਼ੁਲਮ ਨਾਲੋਂ ਵੀ ਕਿਤੇ ਵੱਧ ਸੀ, ਜਦੋਂ ਮਤਲਬ ਗੋਲੀਆਂ ਚਲਾਈਆਂ, ਸਾਡਾ ਉਹ ਬੱਚਾ ਇੱਕ ਸ਼ਹੀਦ ਕੀਤਾ, ਸ਼ੁਭਕਰਨ ਸ਼ਹੀਦ ਕੀਤਾ।
ਹੂੰ ਚੁੱਪ ਕਰਨਾ, ਚੁੱਪ ਕਰਨ।
ਉਦੋਂ ਦਾ ਆਉਂਦਾ ਹਰਿਆਣੇ ਵਾਲੀ ਸਰਕਾਰ ਦੇ ਜੁੰਮੇ ਪਾਉਂਦੇ ਸੀਗੇ, ਹੁਣ ਤਾਂ ਪੰਜਾਬ ਦੀ ਸਰਕਾਰ ਦਾ ਜ਼ਬਰ ਸੀ, ਉਦੋਂ ਇਹਨੂੰ ਘਿਨਾਉਣਾ ਕਹਾਂਗੇ।
ਬਿਲਕੁਲ। ਹੂੰ
ਪਰ ਮੈਂ ਸਲੂਟ ਕਰਦਾ ਸੰਯੁਕਤ ਕਿਸਾਨ ਮੋਰਚੇ ਨੂੰ।
ਜੀ।
ਕਿਉਂ ਕਰਦਾ? ਸੰਯੁਕਤ ਕਿਸਾਨ ਮੋਰਚੇ ਨੇ ਬਹੁਤ ਸਹੀ ਦਿਸ਼ਾ ਦੇ ਵਿੱਚ ਜਿਹੜੀ ਆ ਐਕਸ਼ਨ ਪਲਾਨ ਬਣਾਈ।
ਹੂੰ
ਤੁਸੀਂ ਦੇਖੋ, ਪੰਜਾਬ ਸਰਕਾਰ ਨੇ ਜਦ ਹੀ ਸਾਨੂੰ ਗੱਲਬਾਤ ਦਾ ਸੱਦਾ ਦਿੱਤਾ, ਜਦੋਂ 19 ਨੂੰ ਉਧਰ ਤਾਂ 21 ਨੂੰ ਕਹਿੰਦੇ ਗੱਲਬਾਤ ਕਰ ਲਓ ਸਾਡੇ ਨਾਲ।
ਬਿਲਕੁਲ।
ਸੰਯੁਕਤ ਕਿਸਾਨ ਮੋਰਚੇ ਨੇ ਉਸ ਗੱਲਬਾਤ ਨੂੰ ਠੁਕਰਾਇਆ।
ਹੂੰ
ਉੱਥੇ ਇਹ ਗੱਲ ਕੀਤੀ, ਪਹਿਲੀ ਗੱਲ ਤਾਂ ਮੰਤਰੀਆਂ ਨਾਲ ਮੀਟਿੰਗ ਦੋ ਆਈਆਂ, ਇਹ ਵੀ ਸਾਨੂੰ ਸਾਫ਼ ਕਰ ਦਈਏ, ਦੋ ਵਾਰੀ ਆਈ ਮਤਲਬ ਆਫਰ ਜਿਹੜੀ ਆ।
ਜੀ। ਜੀ।
ਪਹਿਲਾਂ ਤਾਂ ਉਦੋਂ ਹੀ ਫੌਰੀ ਆਈ ਵੀ ਤੁਹਾਡੀ ਮੰਤਰੀਆਂ ਨਾਲ ਮੀਟਿੰਗ ਕਰਾ ਦਿੰਦੇ ਆ।
ਹੂੰ
ਸੰਯੁਕਤ ਕਿਸਾਨ ਮੋਰਚੇ ਨੇ ਇਸ ਗੱਲ ਨੂੰ ਬਈ ਪਹਿਲਾਂ ਉਦੋਂ ਮਤਲਬ ਆਹ ਨਹੀਂ ਸੀ ਹੋਇਆ, ਜਿਹੜਾ ਇਹਨਾਂ ਤੇ ਅਜੇ ਤਸ਼ੱਦਦ ਨਹੀਂ ਸੀ ਹੋਇਆ, ਉਦੋਂ ਪਹਿਲਾਂ ਉਹਨਾਂ ਨੇ ਲਿਆਂਦੇ ਅਸੀਂ ਇਹ ਗੱਲ ਰੱਖੀ ਬਈ ਮੁੱਖ ਮੰਤਰੀ ਨਾਲ ਮੀਟਿੰਗ ਕਰਾਂਗੇ, ਉੱਥੋਂ ਜਿੱਥੋਂ ਟੁੱਟੀ ਆ ਉੱਥੋਂ ਸ਼ੁਰੂ ਕਰਾਂਗੇ, ਮੰਤਰੀਆਂ ਨਾਲ ਮੀਟਿੰਗ ਕਰਨ ਦਾ ਕੋਈ ਮਤਲਬ ਨਹੀਂ।
ਹਾਂ ਹੂੰ ਹਾਂ ਹਾਂ ਹੂੰ
ਉਸ ਤੋਂ ਬਾਅਦ ਆਹ ਅਟੈਕ ਹੋ ਜਾਂਦਾ 19 ਤਰੀਕ ਨੂੰ, 19 ਵਾਲੇ ਦੇ ਵਿੱਚ ਉਹ ਫਿਰ 21 ਦੀ ਮੀਟਿੰਗ ਲਿਆਏ ਆਪ ਮੁਹਾਰੇ ਵੀ ਪੰਜਾਬ ਸਰਕਾਰ ਗੱਲ ਕਰਨਾ ਚਾਹੁੰਦੀ ਹੈ।
ਹਾਂ ਹਾਂ ਜੀ
ਸੰਯੁਕਤ ਕਿਸਾਨ ਮੋਰਚੇ ਨੇ ਉਸ ਨੂੰ ਰੱਦ ਕੀਤਾ ਵੀ ਜਿੰਨਾ ਚਿਰ ਜੇਲ੍ਹਾਂ 'ਚ ਬੰਦ ਕਿਸਾਨ ਤੇ ਕਿਸਾਨ ਆਗੂ ਰਿਹਾ ਨਹੀਂ ਹੁੰਦੇ ਤੇ ਉਹਨਾਂ ਦਾ ਲੁੱਟਿਆ ਹੋਇਆ ਸਮਾਨ ਪੂਰਾ ਨਹੀਂ ਕੀਤਾ ਜਾਂਦਾ, ਉਹਦੀ ਭਰਪਾਈ ਨਹੀਂ ਹੁੰਦੀ, ਉਦੋਂ ਤੱਕ ਸਰਕਾਰ ਨਾਲ ਗੱਲਬਾਤ ਨਹੀਂ ਕਰਾਂਗੇ।
ਹੂੰ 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 ਹਾਂ। ਤੁਸੀਂ ਲੁੱਟਿਆ ਹੋਇਆ ਕਹੋਗੇ ਵੀ ਲੁੱਟਿਆ?
ਹਾਂ ਲੁੱਟਿਆ, ਹਾਂ ਜੀ ਲੁੱਟਿਆ ਹੋਇਆ, ਸਰਕਾਰ ਦੀ ਸ਼ਹਿ ਤੇ ਲੁਟੇਰੇ ਲੁੱਟ ਕੇ ਲਗਾਏ ਆ ਉਹਨੂੰ।
ਹਾਂ
ਚੋਰਾਂ ਨੂੰ ਕੀ ਆ, ਹੋਰ ਚੋਰਾਂ ਦੇ ਲਾਠੀਆਂ ਤੇ ਗਾਜੀ ਬਣੇ ਨਾ ਸਾਰਾ, ਮਤਲਬ ਲੱਖਾਂ ਲੱਖਾਂ ਦੀ ਟਰਾਲੀ, 1.5-1.5 ਲੱਖ ਦੀ ਟਰਾਲੀ, ਫਰਿੱਜਾਂ, ਬਹੁਤ ਕੀਮਤੀ ਸਮਾਨ, ਕਿਉਂਕਿ ਆਪਾਂ ਦੇਖਿਆ ਦਿੱਲੀ ਦੇ ਵਿੱਚ ਵੀ ਆਪਾਂ ਘਰ ਵਸਾਏ ਸੀ, ਘਰ ਦਾ ਸਮਾਨ ਸਾਰਾ ਉਹਦੇ ਵਿੱਚ ਜ਼ਰੂਰੀ ਹੁੰਦਾ, ਉਹ ਸਾਰਾ ਲੁੱਟ ਕੇ ਲੈ ਗਏ ਪੰਜਾਬ ਸਰਕਾਰ ਦੇ ਇਸ਼ਾਰੇ ਤੇ, ਹਰਿਆਣਾ ਸਰਕਾਰ ਦੇ ਇਸ਼ਾਰੇ ਤੇ।
ਜੀ ਹਾਂ ਬਿਲਕੁਲ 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 ਹਾਂ ਹਾਂ
ਜਿੰਨਾ ਚਿਰ ਉਹ ਵਾਪਸ ਨਹੀਂ ਆਉਂਦਾ ਓਨਾ ਚਿਰ ਅਸੀਂ ਪੰਜਾਬ ਸਰਕਾਰ ਨਾਲ ਗੱਲ ਨਾ ਕਰਾਂਗੇ। ਮੈਂ ਕਹਿੰਦਾ ਸੰਯੁਕਤ ਕਿਸਾਨ ਮੋਰਚੇ ਨੇ ਇੱਕ ਮੀਲ ਪੱਥਰ ਗੱਡਿਆ ਇਹ, ਜਿਹਦੀ ਅੱਜ ਤੱਕ ਇਤਿਹਾਸ ਦੇ ਵਿੱਚ ਜੇ ਇਹਨਾਂ ਨੇ ਕਾਲੇ ਅੱਖਰ ਲਿਖੇ ਆ ਤਾਂ ਅਸੀਂ ਲਾਲ ਅੱਖਰ ਲਿਖਾਏ ਆ ਵੀ ਇਤਿਹਾਸ ਲਿਖਿਆ ਗਿਆ।
ਜੀ ਹੂੰ ਹੂੰ
ਜਿਹੜੇ ਅੱਧੀ ਰਾਤ ਨੂੰ ਮਤਲਬ ਉਹ ਜਿਹੜੇ ਫੜੇ ਹੋਏ ਆਗੂ ਸੀ, ਮਤਲਬ ਡੱਲੇਵਾਲ ਦੇ ਤੇ ਪੰਧੇਰ ਦੇ, ਜਿਹੜੇ ਦੋਨਾਂ ਫੋਰਮਾਂ ਦੇ ਜਿਹੜੇ ਆਗੂ ਸੀ, ਸਾਰੇ ਦੇ ਸਾਰੇ ਅੱਜ ਸਵੇਰੇ 6 ਵਜੇ ਤੱਕ ਰਿਹਾ ਕਰਨੇ ਪਏ।
ਹੂੰ ਹੂੰ ਬਿਲਕੁਲ। ਤਕਰੀਬਨ 200 ਹਾਂ ਕਰਤੇ।
ਉਹ ਕਿਉਂ ਕਰਨੇ ਪਏ? ਕਿਉਂਕਿ ਇਹ ਜਿਹੜੀ ਸਹੀ ਸੇਧ ਆ ਬਈ ਅੱਜ ਜਿਹੜਾ ਸੱਦਾ ਇਹ ਪੰਜਾਬ ਦਾ ਨਹੀਂ ਹੈ, ਇਹਨੂੰ ਭਾਰਤ ਪੱਧਰ ਤੇ ਫੈਲਾਤਾ ਫੇਰ ਇਸ ਸਕੀਮ ਨੇ।
ਹੂੰ ਹੂੰ ਬਿਲਕੁਲ।
ਬਹੁਤ ਵਧੀਆ ਸੋਚ ਹੈ ਇਸ ਸਕੀਮ ਦੀ, ਪਹਿਲਾਂ ਵੀ ਇਸ ਸਕੀਮ ਦੀ ਸੋਚ ਭਾਰਤ ਪੱਧਰ ਤੇ ਲਾਗੂ ਕਰਨ ਵਾਲੀ ਸੀ ਤੇ ਹੈ।
ਹਾਂ ਹੂੰ
ਅੱਜ ਤੁਸੀਂ ਉਹਦਾ ਛਿੱਟਾ ਦੇਖਦੇ ਹੋ।
ਬਿਲਕੁਲ।
ਅੱਜ ਜੇ ਕੋਈ ਤੰਗ ਨਜ਼ਰੀ ਚੋਂ ਇਹ ਫੇਰ ਕਹੇ ਵੀ ਅਸੀਂ ਠੀਕ ਆ, ਅਸੀਂ ਇਕੱਲੇ ਜਿੱਤ ਲਾਂਗੇ, ਉਹ ਤਾਂ ਮੈਨੂੰ ਲੱਗਦਾ ਲੋਕਾਂ ਨੂੰ ਬਹੁਤ ਵੱਡਾ ਧੋਖਾ ਹੋਊ।
ਹਾਂ ਹਾਂ ਹੂੰ
ਸੰਯੁਕਤ ਕਿਸਾਨ ਮੋਰਚੇ ਦੀ ਸਮਝ ਨੇ ਇਸ ਗੱਲ ਤੇ ਮੋਹਰ ਲਾਈ ਆ ਬਈ ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ।
ਹੂੰ ਹੂੰ
ਉਹ ਲਾਗੂ ਹੋਈ ਆ। ਅੱਜ ਜਿਹੜੇ ਰਾਤ ਨੂੰ ਸਰਕਾਰ ਨੂੰ ਇਸ ਗੱਲ ਤੋਂ ਵੀ ਕਿਸਾਨ ਲਹਿਰ ਫੇਰ ਨਾ ਇਕਜੁੱਟ ਹੋ ਜੇ, ਵੱਡੀ ਨਾ ਹੋ ਜੇ, ਵੀ ਉਹਨਾਂ ਲੋਕਾਂ ਨੂੰ ਛੱਡਿਆ ਵੀ ਇਹ ਘੋਲ ਇਦੋਂ ਗਾਹਾਂ ਨਾ ਵਧੇ, ਜਿਹੜਾ ਕਿ ਸੰਯੁਕਤ ਕਿਸਾਨ ਮੋਰਚੇ ਨੇ ਫੇਰ 2 ਤਰੀਕ ਦੀ ਮੀਟਿੰਗ ਸੱਦੀ ਹੋਈ ਆ ਪੰਜਾਬ ਦੇ ਵਿੱਚ, ਉਦੋਂ ਅਗਲਾ ਐਕਸ਼ਨ ਫੇਰ ਦੇਵਾਂਗੇ।
ਹਾਂ ਹੂੰ ਹੂੰ ਜੀ ਹੂੰ
ਅੱਜ ਬੰਦੇ ਛੱਡਿਆ, ਮਾਲ ਦੀ ਭਰਪਾਈ ਤਾਂ ਹੋਈ ਨਹੀਂ ਉਹਨਾਂ ਦੀ।
ਬਿਲਕੁਲ।
ਉਹ ਜਿਹੜਾ ਨੁਕਸਾਨ ਹੋਇਆ, ਟਰੈਕਟਰ ਨਹੀਂ ਲੱਭਦੇ, 8-8 ਲੱਖ ਦਾ ਟਰੈਕਟਰ ਹੈ, 2-2 ਲੱਖ ਦੀਆਂ ਟਰਾਲੀਆਂ ਨੇ, ਹੋਰ ਸਮਾਨ ਕਿੰਨਾ ਹੈ ਨਾ, ਉਹ ਲੱਭ ਨਹੀਂ ਰਿਹਾ, ਉਹਦੀ ਭਰਪਾਈ ਕਰਾਉਣ ਵਾਸਤੇ ਪੂਰੀ ਹੈ।
ਹੂੰ ਹੂੰ
ਹਾਂ, ਇੱਕ ਗੱਲ ਮੈਂ ਤੁਹਾਨੂੰ ਕਹੂੰਗਾ ਵੀ ਮਨਜੀਤ ਧਨੇਰ ਦੀ ਜਥੇਬੰਦੀ
ਹੂੰ ਜੀ
ਪਹਿਲਾਂ ਤੋਂ ਹੀ ਇਸ ਗੱਲ ਤੇ ਮਤਲਬ ਸਲੂਟ ਕਰਦੀ ਆ ਵੱਖ-ਵੱਖ ਝੰਡਿਆਂ ਦੇ ਏਕੇ ਨੂੰ।
ਜੀ ਹਾਂ
ਕਿਵੇਂ ਤੁਹਾਨੂੰ ਮੈਂ ਦੱਸਦਾ, ਜਦੋਂ ਰਾਤ ਨੂੰ ਵੀ ਮਤਲਬ ਗੋਲੀਆਂ ਵੱਜਦੀਆਂ ਸੀ, ਬੰਦਾ ਚੱਕ ਲਿਆ, ਇਹ ਨਹੀਂ ਪਤਾ ਵੀ ਮੁੜੂਗਾ ਕਿ ਨਾ ਮੁੜੂ, ਜਾਂ ਦੂਜੇ ਦਿਨ ਝੂਠਾ ਪੁਲਿਸ ਮੁਕਾਬਲਾ ਬਣਿਆ ਹੁੰਦਾ ਸੀ।
ਹੂੰ ਹੂੰ
ਇਹ ਹੈਗੀ 91 92 ਦੀ ਗੱਲ।
ਜੀ
ਜਬਰੀ ਲੋਕਾਂ ਦੇ ਟਰੈਕਟਰ ਘਰਾਂ ਚੋਂ ਫੜ ਕੇ ਰਾਤ ਨੂੰ ਪਹਿਰੇ ਤੇ ਪੁਲਿਸ ਲੈ ਕੇ ਜਾਂਦੀ ਹੁੰਦੀ ਸੀ।
ਹੂੰ ਹੂੰ
ਮੇਰੇ ਇਲਾਕੇ ਦੇ ਵਿੱਚ ਇੱਕ ਟਰੈਕਟਰ ਰਾਤ ਨੂੰ ਸ਼ਰਾਬੀ ਹੋਈ ਪੁਲਿਸ ਵਾਲਿਆਂ ਨੇ ਨਹਿਰ 'ਚ ਸੁੱਟਤਾ।
ਜੀ
ਅਸੀਂ ਉਦੋਂ ਚਾਰ ਪਿੰਡਾਂ 'ਚ ਜਥੇਬੰਦੀ ਸੀ ਸਾਡੀ, ਅਸੀਂ ਉਹ ਰੋਕਿਆ ਜਦੋਂ ਗੋਲੀਆਂ ਵੱਜਦੀਆਂ, ਝੂਠੇ ਪੁਲਿਸ ਮੁਕਾਬਲੇ ਬਣਦੇ ਸੀ। ਇਹ ਮੇਰੇ ਨੇੜਲੇ ਪਿੰਡ ਮਤਲਬ ਬਠਿੰਡਾ ਬ੍ਰਾਂਚ ਦੇ ਵਿੱਚ ਡਿੱਗਾ ਸੀ ਟਰੈਕਟਰ। ਅਸੀਂ ਉੱਥੇ ਘੇਰਾ ਪਾ ਲਿਆ, ਘੇਰਾ ਪਾ ਕੇ ਹੋਰ ਪਿੰਡਾਂ ਦੇ ਲੋਕ ਆ ਗਏ, ਜਬਰੀ ਪਹਿਰੇ ਲਵਾਉਂਦੇ ਸੀ ਰਾਤ ਨੂੰ ਉਦੋਂ। ਅਸੀਂ ਇਸ ਗੱਲ ਤੇ ਅੜ ਗਏ। ਉਹ ਐਸਐਸਪੀ ਨੇ ਮੈਨੂੰ ਫੋਨ ਕੀਤਾ, ਵਾਇਰਲੈਸ ਹੁੰਦੀ ਸੀ ਉਦੋਂ, ਫੋਨ ਨਹੀਂ ਸੀ ਹੁੰਦੇ। ਕਹਿੰਦੇ ਵੀ ਤੁਸੀਂ ਟਰੈਕਟਰ ਕਿਉਂ ਨਹੀਂ ਕੱਢਣ ਦਿੰਦੇ? ਮੈਂ ਕਿਹਾ ਹਾਂ ਜੀ, ਕੱਢਣ ਨਹੀਂ ਦਿੰਦੇ ਅਸੀਂ। ਅਸੀਂ ਉਦੋਂ ਕੱਢਣ ਦੇਵਾਂਗੇ ਜਦੋਂ ਜਿਹੜਾ ਇਹਦਾ ਨੁਕਸਾਨ ਹੋ ਗਿਆ ਟਰੈਕਟਰ ਦਾ, ਉਹਦੀ ਭਰਪਾਈ ਕੌਣ ਕਰੂਗਾ? ਉਹ ਕਹਿੰਦਾ ਜੀ ਮੇਰਾ ਜਿਹੜਾ ਥਾਣੇਦਾਰ ਤੁਹਾਡੇ ਕੋਲੇ ਖੜਾ, ਪਿਆਰਾ ਸਿੰਘ ਭਦੌੜ ਹੁੰਦਾ ਸੀ ਉਦੋਂ, ਜਿੰਨਾ ਉਹ ਟਰੈਕਟਰ ਤੇ ਲੱਗਿਆ ਜਾਂਦੀ, ਉਦੋਂ ਸਾਨੂੰ ਪਤਾ ਲੱਗਿਆ ਵੀ 11-12 ਹਜ਼ਾਰ ਉਦੋਂ ਲੱਗਿਆ ਸੀ, ਜਿਹੜਾ ਅੱਜ 11-12 ਲੱਖ ਵਰਗਾ। ਉਹ ਸਾਡੀ ਜਥੇਬੰਦ ਏਕਤਾ ਨੇ ਵਰਦੀ ਗੋਲੀਆਂ 'ਚ ਮਤਲਬ ਪੁਲਿਸ ਦਾ ਮੂੰਹ ਮੋੜ ਕੇ ਉਹ ਮਸਲਾ ਹੱਲ ਕਰਾਇਆ। ਨਾਲ ਇੱਕ ਸ਼ਰਤ ਹੋਰ ਲਾਈ ਸੀ ਵੀ ਸਾਡੇ ਜਿਹੜੇ ਚਾਰ ਪਿੰਡ ਆ, ਇਹਨਾਂ 'ਚ ਅਸੀਂ ਜਬਰੀ ਪਹਿਰਾ ਨਹੀਂ ਦੇਵਾਂਗੇ, ਠੀਕਰੀ ਪਹਿਰਾ ਜਿਹੜਾ, ਜੇ ਸਾਨੂੰ ਲੋੜ ਹੋਊ ਅਸੀਂ ਲਾ ਲਾਂਗੇ, ਤੁਹਾਡੇ ਕਿਸੇ ਤੋਂ ਨਹੀਂ ਲਾਉਣੇ। ਉਦੋਂ ਲੋਕਾਂ ਨੂੰ ਜੇ ਕੋਈ ਮਤਲਬ ਪਹਿਰੇ ਤੋਂ ਗੈਰ ਹਾਜ਼ਰ ਫੜਿਆ ਗਿਆ ਜਾਂ ਸੁੱਤਾ ਪਿਆ ਫੜਿਆ ਗਿਆ, ਲੱਤਾਂ ਤਾਹਾਂ ਨੂੰ ਕਰਾ ਦਿੰਦੀ ਸੀ ਪੁਲਿਸ, ਸਿਰ ਥੱਲੇ ਨੂੰ ਵੀ ਖੜਾ ਰਹਿ ਵੀ ਆ ਪੁੱਠਾ। ਜੇ ਇਹ ਵਿਚਾਰ ਉਦੋਂ ਖੜਾ ਸੀ ਤਾਂ ਉਦੋਂ ਵੀ ਮੈਨੂੰ ਅੱਜ ਵੀ ਯਾਦ ਆ, ਟਰੈਕਟਰਾਂ ਦੇ ਖਿਲਾਫ ਨਿਹਾਲੇ ਵਾਲੇ 'ਚ ਇਕੱਠ ਕਰਿਆ ਸੀ ਅਸੀਂ ਵੀ ਜਬਰੀ ਟਰੈਕਟਰ ਅਸੀਂ ਨਹੀਂ ਦੇਣੇ। ਉਦੋਂ ਵੀ ਸਾਡੇ ਤੇ ਝਪਟੀ ਸੀ ਪੁਲਿਸ, ਪਰ ਲੋਕ ਮਤਲਬ ਪੁਲਿਸ ਨੂੰ ਇਹ ਦੇਣੋਂ ਹਟ ਗਏ ਸੀ, ਜਿਹੜੀ ਜਬਰੀ ਬਗਾਰ ਸੀ। ਆਪਣੇ ਸ਼ੇਰਪੁਰ ਦੇ ਕੋਲੇ ਪਿੰਡ ਕਾਲਾ ਬੂਲਾ, ਉੱਥੋਂ ਦੇ ਨੌਜਵਾਨ ਦਾ ਕਤਲ ਕਰਦੀ ਹੈ ਪੁਲਿਸ। ਲੋਕ ਵੱਖ-ਵੱਖ ਝੰਡਿਆਂ ਨੂੰ ਲੈ ਕੇ ਇਕੱਠੇ ਹੋਏ, ਅਸੀਂ ਅਗਵਾਈ ਕੀਤੀ। ਇਹ 2004 ਦੀ ਗੱਲ ਆ। ਸਮੇਤ ਡੀਐਸਪੀ ਰਾਤ ਨੂੰ 6 ਪੁਲਿਸ ਵਾਲਿਆਂ ਤੇ ਪਰਚਾ ਦਰਜ ਹੁੰਦਾ, 3 ਫੜੇ ਜਾਂਦੇ ਆ, ਉਦੋਂ ਬਾਅਦ ਕੇਸ ਚੱਲਦਾ, ਛੀਆਂ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਆ। ਉਹ ਵੀ ਇਸ ਲੋਕ ਯੁੱਧ ਜਿਹੜਾ ਵੱਖ-ਵੱਖ ਝੰਡਿਆਂ ਦੀ ਸਮਝ ਸੀ, ਅਸੀਂ ਇਕੱਲੇ ਕੁਝ ਨਹੀਂ ਸੀ ਕਰ ਸਕਦੇ, ਲੋਕਾਂ ਨੇ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਕਰਾਈ ਹੋਈ ਆ। ਮੇਰੇ ਇਲਾਕੇ ਦੇ ਵਿੱਚ ਮਜ਼ਦੂਰ ਦਾ ਕਤਲ ਹੋਇਆ, ਪਿਆਰਾ ਸਿੰਘ ਦੱਦਾਹੂਰ ਦਾ, ਵੱਖ-ਵੱਖ ਝੰਡਿਆਂ ਨੇ, 1995 ਦੀ ਗੱਲ ਹੈ, ਉਹਦੀ ਲਾਸ਼ ਕੱਢੀ ਸਿਵਿਆਂ ਦੇ ਵਿੱਚੋਂ, ਉਸ ਥਾਣੇਦਾਰ ਨੂੰ ਸਜ਼ਾ ਕਰਾਈ। ਵੱਖ-ਵੱਖ ਝੰਡਿਆਂ ਦੀ ਮਿਹਰਬਾਨੀ ਸੀ। ਪੁਲਿਸ ਜ਼ਬਰ ਦੇ ਖਿਲਾਫ ਉਦੋਂ ਬੋਲਦੇ ਆ ਮੇਰਾ ਕਹਿਣ ਤੋਂ। ਉਦੋਂ ਬਾਅਦ ਕਿਰਨਜੀਤ ਵਾਲਾ ਦੁਨੀਆ ਪੱਧਰ ਤੇ ਘੋਲ ਗਿਆ। ਕੱਲੀ ਇਹ ਸਾਡੀ ਜਥੇਬੰਦੀ ਕੁਛ ਨਹੀਂ ਸੀ ਕਰਦੀ, ਸਾਡੀ ਸਮਝ ਸੀ ਵੀ ਆ ਜਾਓ ਭਾਈ, ਜਿਹੜਾ ਵੱਡੇ ਦੁਸ਼ਮਣ ਦੇ ਖਿਲਾਫ ਲੜਨਾ ਚਾਹੁੰਦਾ, ਛੋਟੇ ਮਤਭੇਦ ਛੱਡ ਦਿਓ। ਛੱਡ ਕੇ ਆਏ ਲੋਕ ਤੇ ਗੁੰਡਿਆਂ ਨੂੰ ਵੀ ਮਤਲਬ ਸਜ਼ਾਵਾਂ ਦਵਾਈਆਂ, ਪੁਲਿਸ ਅਫਸਰਾਂ ਨੂੰ ਵੀ ਘਰੇ ਭੇਜਿਆ ਜਿਹੜਾ ਨੇ ਅਣਗਹਿਲੀ ਕੀਤੀ ਸੀ, ਸਜ਼ਾਵਾਂ ਵੀ ਦਵਾਈਆਂ। ਕਹਿਣ ਤੋਂ ਭਾਵ ਇੱਕ ਕਿ ਸਮਝ ਤੁਰੀ ਆਉਂਦੀ ਆ, ਚੌਕਟਾ ਸਮਝਦਾ ਵੀ ਵੱਡੇ ਦੁਸ਼ਮਣ ਦੇ ਖਿਲਾਫ ਇਕੱਠੇ ਹੋਵੋ, ਛੋਟੇ ਮਤਭੇਦਾਂ ਨੂੰ ਕੱਛਾਂ 'ਚ ਲੈ ਲਓ।
ਤੁਸੀਂ ਇਹ ਵੀ ਮੰਨਦੇ ਹੋ, ਜਿਵੇਂ ਤੁਸੀਂ ਦੱਸੀਆਂ ਨੇ ਕੋਈ ਸਟੋਰੀਜ਼, ਮੈਂ ਸਮਝਿਆ ਕਿ ਤੁਸੀਂ ਪੂਰੇ ਝੰਡਿਆਂ ਨੂੰ ਇਕੱਠੇ ਹੋਣ ਦੀ ਗੱਲ ਕਹੀ ਆ। ਜਿਸ ਤਰ੍ਹਾਂ ਦੇ ਨਾਲ ਜੋ ਤਸ਼ੱਦਦ ਖਨੌਰੀ ਸ਼ੰਭੂ ਬਾਰਡਰ ਤੇ ਹੋਇਆ, ਤੁਹਾਨੂੰ ਲੱਗਦਾ ਕਿ ਜੇਕਰ ਪੂਰਾ ਸਮੂਹ ਜਥੇਬੰਦੀਆਂ, ਪੂਰਾ ਐਸਕੇਐਮ ਜਿਹੜਾ, ਚਾਹੇ ਉਹ ਗੈਰ ਸਿਆਸੀ ਆ, ਚਾਹੇ ਸਿਆਸੀ ਆ, ਚਾਹੇ ਜਿਹੜੀਆਂ ਵੀ ਨੇ, ਪੂਰੇ ਇਕੱਠੇ ਹੁੰਦੇ ਤਾਂ ਪੁਲਿਸ ਦੀ ਇੰਨੀ ਜ਼ਰੂਰਤ ਸੀ ਜਾਂ ਸਰਕਾਰ ਦੀ ਇੰਨੀ ਜ਼ਰੂਰਤ ਸੀ ਕਿ ਇਸ ਤਰ੍ਹਾਂ ਦੇ ਨਾਲ ਖਦੇੜ ਦਿੰਦਾ ਕਿਸਾਨਾਂ ਨੂੰ?
ਦੇਖੋ, ਮੈਂ ਕਿਉਂ ਕਹਾ, ਤੁਹਾਡੇ ਸਾਹਮਣੇ ਪਿਆ, ਜਦੋਂ ਸਾਰੇ ਝੰਡੇ ਇਕੱਠੇ ਸੀ, ਇਹ ਤਾਂ ਪੰਜਾਬ ਸਰਕਾਰ ਨੇ ਹੀ ਖੇਡਤਾ, ਉਦੋਂ ਦਿੱਲੀ ਹਕੂਮਤ ਦਾ ਹੀਆ ਨਹੀਂ ਪਿਆ।
ਦਿੱਲੀ ਹਕੂਮਤ ਕੋਲੇ ਮਤਲਬ ਇੰਨਾ ਸਮਾਂ ਬੈਠੇ ਰਹੇ ਨਾ, ਦਿੱਲੀ ਹਕੂਮਤ ਕੀ ਕਰ ਸਕੀ?
ਬਿਲਕੁਲ।
ਹਾਲਾਂਕਿ ਦਿੱਲੀ ਹਕੂਮਤ ਨੇ ਫੌਜ ਨਾਲ ਵੀ ਮੀਟਿੰਗਾਂ ਕਰ ਲਈਆਂ ਸੀ, ਪਰ ਹੀਆਂ ਨਹੀਂ ਸੀ ਪਿਆ ਇਸ ਗੱਲ ਦਾ। ਇਹ ਤਾਂ ਤੁਹਾਡੀ ਗੱਲ ਤੇ ਮੋਹਰ ਲੱਗਦੀ ਹੈ ਵੀ ਕੱਲੇ ਕੱਲੇ ਨੇ ਮਾਰ ਖਾਧੀ ਆ ਅਸਲ 'ਚ। ਹਾਂਜੀ,
ਤਾਂ ਲੱਗਦਾ ਕਿ ਹੁਣ ਫਿਰ ਇਕਜੁੱਟ ਹੋਣ ਦੀ ਜ਼ਰੂਰਤ ਆ, ਜਾਂ ਲੱਗਦਾ ਕਿ ਉਧਰੋਂ ਵੀ ਹੁਣ ਏਕੇ ਦੀ ਸੰਕੇਤ ਹੈ, ਜਿਵੇਂ ਅੱਜ ਦਾ ਜੋ ਤੁਹਾਡਾ ਇਕੱਠ ਆ, ਇਹਨੂੰ ਵੀ ਸਮਰਥਨ ਹੈ ਐਸਕੇਐਮ ਗੈਰ ਰਾਜਨੀਤਿਕ ਦੇ ਵੱਲੋਂ, ਕਈਆਂ ਦੇ ਵੱਲੋਂ ਇਹਨੂੰ ਵੀ ਸਮਰਥਨ ਜਿਹੜਾ ਕਿਤੇ ਨਾ ਕਿਤੇ ਹੈ। ਉਹਨਾਂ ਨੇ ਚਾਹੇ ਦਬਮੀ ਆਵਾਜ਼ ਦੇ ਵਿੱਚ ਆ, ਚਾਹੇ ਖੁੱਲੀ ਆਵਾਜ਼ ਦੇ ਵਿੱਚ ਆ, ਪਰ ਕਿਤੇ ਨਾ ਕਿਤੇ ਕਹਿ ਰਹੇ ਨੇ ਕਿ ਹਾਂ, ਅਸੀਂ ਜਥੇਬੰਦੀਆਂ ਦੇ ਨਾਲ ਹੀ ਆ।
ਮੈਨੂੰ ਨਾ ਹਾਸਾ ਜਿਹਾ ਆਉਂਦਾ ਜਦੋਂ ਤੁਸੀਂ ਕਹਿੰਦੇ ਇਹਨੂੰ ਸਮਰਥਨ ਆ ਉਹਨਾਂ ਦਾ।
ਹਾਂ
ਦੇਖੋ, ਜ਼ਬਰ ਉਹਨਾਂ ਤੇ ਹੋਇਆ ਸੀ, ਅਸੀਂ ਉਹ ਆਪਦੇ ਸਮਝਦੇ ਹਾਂ, ਉਹਨਾਂ ਨੂੰ ਕਿਸੇ ਦੇ ਨਹੀਂ ਸਮਝਦੇ।
ਜੀ ਜੀ ਜੀ
ਅਸੀਂ ਉਹਨਾਂ ਨੂੰ ਮਤਲਬ ਜ਼ਬਰ ਦੇ ਖਿਲਾਫ ਅਸੀਂ ਸੱਦਾ ਦਿੱਤਾ, ਉਹਨਾਂ ਦਾ ਸਾਡੇ ਨਾਲ ਸਹਿਮਤ ਹੋਣਾ ਤਾਂ ਆਟੋਮੈਟਿਕ ਹੀ ਹੈ ਨਾ, ਹੋਣਾ ਹੀ ਚਾਹੀਦਾ।
ਹਾਂ ਹਾਂ ਬਿਲਕੁਲ ਬਿਲਕੁਲ
ਅਸੀਂ ਤਾਂ ਮੇਰੀ ਸਵੇਰੇ ਵੀ ਇੱਕ ਦੋ ਆਗੂਆਂ ਨਾਲ ਗੱਲ ਹੋਈ, ਕਿਉਂਕਿ ਮੈਂ ਇੱਕ ਦੋ ਆਗੂਆਂ ਦੀ ਮਤਲਬ ਜੇਲ੍ਹ ਤੋਂ ਰਿਹਾਈ ਤੋਂ ਬਾਅਦ ਭਾਸ਼ਣ ਜਦੋਂ ਸੁਣੇ, ਉਹ ਤੰਗ ਨਜ਼ਰੀ ਵਾਲੇ ਸੀ।
ਜੀ
ਮੈਂ ਖੁੱਲ੍ਹ ਕੇ ਕਹੂੰਗਾ, ਤੰਗ ਨਜ਼ਰੀ ਵਾਲੇ ਸੀ, ਉਹ ਵਿਸ਼ਾਲ ਏਕਤਾ ਵਾਲੇ ਨਹੀਂ ਸੀ।
ਓਕੇ ਹੂੰ ਹੂੰ
ਮੈਂ ਉਦੋਂ ਹੀ ਮਤਲਬ ਕੁਛ ਆਗੂਆਂ ਨੂੰ ਫੋਨ ਕੀਤਾ, ਮੈਂ ਕਿਹਾ ਯਾਰ ਤੁਸੀਂ ਆਇਆ ਤਾਂ ਬੋਲੋ, ਆਪਦੇ ਆਗੂਆਂ ਨੂੰ ਅਪੀਲ ਕਰ ਦਿਓ ਅੱਜ ਵੀ ਅੱਜ 28 ਵਾਲੇ ਇਕੱਠਾਂ 'ਚ ਜਾਓ ਭਾਈ ਵੱਧ ਚੜ੍ਹ ਕੇ, ਉਦੋਂ ਮਗਰੋਂ ਤੁਸੀਂ ਹੋਰ ਦੇ ਲਿਓ।
ਬਿਲਕੁਲ ਹਾਂ।
ਯਾਨੀ ਮੈਨੂੰ ਉਹ ਰੜਕੀ, ਮੈਂ ਤਾਂ ਕਹਿਣਾ ਹੁੰਦਾ ਸੱਚ ਮੂੰਹ ਤੇ ਬੋਲਦਾ ਭਾਈ, ਮੈਨੂੰ ਤਾਂ ਮਾੜਾ ਵੀ ਕਹਿੰਦੇ।
ਪਰ ਹਾਲੇ ਵੀ ਮਰੋੜਾ ਕਿਹੜੀ ਗੱਲ ਦਾ? ਹੁਣ ਤਾਂ ਸਰਕਾਰ ਨੇ ਉਠਾਤਾ, ਸਰਕਾਰ ਨੇ ਉਹ ਵੀ ਖਾਲੀ ਕਰਵਾਤੇ, ਹੋ ਸਕਦਾ ਕੋਈ ਭਰਮ ਭੁਲੇਖਾ ਹੋਵੇ, ਉਹ ਵੀ ਸਾਰੇ ਹੈਗੇ ਦੂਰ ਹੋ ਗਏ। ਜਿਵੇਂ ਕਹਿੰਦੇ ਤੁਸੀਂ ਵੀ ਕਹਿੰਦੇ ਹੋ ਕਿ ਇਕੱਠ ਲੋਹੇ ਦੀ ਲੱਠ ਸਿਰ ਵਿੱਚ ਜ਼ਾਲਮ ਦੇ। ਜੇਕਰ ਇਕੱਠ ਹੁੰਦਾ ਤਾਂ ਜਿਵੇਂ ਹਰ ਕੋਈ ਕਹਿੰਦਾ ਕਿ ਸ਼ਾਇਦ ਆਹ ਕੁਝ ਨਾ ਹੁੰਦਾ, ਹਰ ਕੋਈ ਇਸਦਾ ਇਹ ਵੀ ਕਿਹਾ ਕਿ ਯਾਰ ਕਿਸਾਨ ਜਥੇਬੰਦੀਆਂ ਇੱਕ ਹੋ ਜਾਓ। ਜਿਵੇਂ ਤੁਸੀਂ ਕਿਹਾ ਕਿ ਹਾਲੇ ਵੀ ਉਸ ਤਰ੍ਹਾਂ ਦੇ ਬਿਆਨ ਨਹੀਂ ਸੀ ਜਿਸ ਤਰ੍ਹਾਂ ਦੇ ਏਕੇ ਵਾਲੇ ਹੋਣੇ ਚਾਹੀਦੇ, ਹਾਲੇ ਵੀ ਕੀ ਭਰਮ ਭੁਲੇਖਾ?
ਦੇਖੋ, ਤੁਹਾਡੇ ਵਾਲੀ ਗੱਲ ਹੈ, ਇਕੱਠ ਲੋਹੇ ਦੀ ਲੱਠ ਸਿਰ ਵਿੱਚ ਜ਼ਾਲਮ ਦੇ, ਕਹਿੰਦਾ ਸਾਰੇ ਹੀ ਆ ਇਹ।
ਜੀ ਹੂੰ
ਇਕੱਠ ਦਾ ਮਤਲਬ ਇੱਕ ਵਿਸ਼ਾਲਤਾ ਇਕੱਠ ਦੀ ਕਿਹੜੀ ਹੈ ਜਿਹੜੀ ਆਹ, ਇਹੋ ਜਿਹੇ ਇਕੱਠਾਂ ਦੀ ਲੋੜ ਅੱਜ।
ਹੂੰ ਬਿਲਕੁਲ ਹਾਂ
ਐਂ ਤਾਂ ਮਤਲਬ ਜਿਹੜਾ ਕੋਈ ਇੱਕ ਜਥੇਬੰਦੀ ਬੈਠੀ ਉਹ ਵੀ ਕਹੂਗੀ ਮੈਂ ਇਕੱਠ ਕਰੀ ਬੈਠੀ ਹਾਂ।
ਬਿਲਕੁਲ
ਅੱਜ ਜਿਹੜਾ ਵਿਸ਼ਾਲ ਇਕੱਠ ਆ, ਜਿਹੜਾ ਸੰਯੁਕਤ ਕਿਸਾਨ ਮੋਰਚਾ ਦੂਜੇ ਮੋਰਚਿਆਂ ਨੂੰ ਨਾਲ ਲੈ ਕੇ, ਅਸੀਂ ਨਹੀਂ ਕਹਿੰਦੇ ਇਕੱਲਾ ਐਸਕੇਐਮ ਆ, ਦੂਜੇ ਮੋਰਚਿਆਂ ਨੂੰ ਨਾਲ ਲੈ ਕੇ, ਦੂਜੇ ਕਿਰਤੀ ਲੋਕਾਂ ਨੂੰ, ਇਦੋਂ ਵੀ ਅੱਗੇ, ਇਕੱਲੇ ਕਿਸਾਨਾਂ ਨੂੰ ਨਹੀਂ ਲਿਆ ਇਹਦੇ 'ਚ, ਸਾਰੇ ਕਿਰਤੀ ਵਰਗਾਂ ਨੂੰ ਸੱਦਾ ਅੱਜ ਦਾ, ਚਾਹੇ ਮਜ਼ਦੂਰ ਹੈ, ਚਾਹੇ ਮੰਡੀਆਂ ਦੇ ਮਜ਼ਦੂਰ ਆ, ਚਾਹੇ ਖੇਤ ਮਜ਼ਦੂਰ ਆ, ਚਾਹੇ ਟਰੱਕ ਯੂਨੀਅਨਾਂ ਨੇ, ਚਾਹੇ ਮਤਲਬ ਮੁਲਾਜ਼ਮ ਨੇ, ਮਤਲਬ ਠੇਕਾ ਮੁਲਾਜ਼ਮ ਨੇ, ਕੋਈ ਵੀ ਆ, ਸਾਰਿਆਂ ਨੂੰ ਅੱਜ ਦੇ ਦਿਨ ਤੇ ਖੁੱਲ੍ਹਾ ਸੱਦਾ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਇਸ ਗੱਲ ਨੂੰ ਸਮਝਦਾ ਬਈ ਇੱਕ ਪਾਸੇ ਭਾਈ ਲਾਲੋ ਤੇ ਦੂਜੇ ਪਾਸੇ ਮਲਕ ਭਾਗੋ।
ਹਾਂ ਹੂੰ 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 ਹਾਂ ਹੂੰ ਹਾਂ ਹਾਂ ਹੂੰ
ਭਾਈ ਲਾਲੋਆਂ ਨੂੰ ਇਕੱਠੇ ਕਰਕੇ ਮਲਕ ਭਾਗੋਆਂ ਦੇ ਖਿਲਾਫ ਜੰਗ ਛੇੜਨੀ ਪੈਣੀ ਆ, ਜੰਗ ਤੇਜ਼ ਕਰਨੀ ਪੈਣੀ ਆ, ਤਾਂ ਭਾਈ ਲਾਲੋਆਂ ਦਾ ਬਚਾਅ, ਨਹੀਂ ਭਾਈ ਲਾਲੋਆਂ ਦਾ ਬਚਾਅ ਨਹੀਂ ਹੈ।
ਹੂੰ। ਜਿਵੇਂ ਤੁਸੀਂ ਗੱਲ ਕਰੀ ਆ ਕਿ ਅਸੀਂ ਇਹ ਮੰਗ ਰੱਖੀ ਸੀ ਕਿ ਜੇਕਰ ਭਗਵੰਤ ਸਿੰਘ ਮਾਨ ਨੇ ਮੀਟਿੰਗ ਭਗਵੰਤ ਸਿੰਘ ਮਾਨ ਦੇ ਨਾਲ ਕਰਾਂਗੇ, ਜਿੱਥੋਂ ਤੋੜੀ ਆ ਮੀਟਿੰਗ ਉੱਥੋਂ ਹੀ ਕਰਾਂਗੇ। ਜਿਸ ਤਰ੍ਹਾਂ ਦੇ ਨਾਲ ਭਗਵੰਤ ਸਿੰਘ ਮਾਨ ਦੇ ਬਿਆਨ ਪਿਛਲੇ ਦਿਨਾਂ ਤੋਂ ਆ ਰਹੇ ਨੇ, ਕਿਸਾਨਾਂ ਦੇ ਕਿੰਨੇ ਕੁ ਪੱਖ ਦੇ ਵਿੱਚ ਨੇ ਸਾਨੂੰ ਦੱਸਣ ਦੀ ਜ਼ਰੂਰਤ ਨਹੀਂ ਆ। ਲੱਗਦਾ ਕਿ ਮੁੱਖ ਮੰਤਰੀ ਸਾਹਿਬ ਕਿਸਾਨਾਂ ਦੇ ਨਾਲ ਮੀਟਿੰਗ ਕਰਨ ਦੇ ਜਿਹੜਾ ਹੈਗਾ ਰੋਹ ਦੇ ਵਿੱਚ ਹੈਗੇ ਨੇ ਕਿ ਮੀਟਿੰਗ ਕਰ ਲਈਏ, ਜਾਂ ਲੱਗਦਾ ਕਿ ਆ ਕੇ ਕਿਸਾਨਾਂ ਦੇ ਨਾਲ ਭਗਵੰਤ ਸਿੰਘ ਮਾਨ ਮੀਟਿੰਗ ਕਰਨਗੇ, ਜਿਸ ਤਰ੍ਹਾਂ ਦੇ ਬਿਆਨ ਤਲਖੀ ਭਰੇ ਉਹਨਾਂ ਦੇ ਆ ਰਹੇ ਨੇ?
ਦੇਖੋ, ਜਿਵੇਂ ਉਹਨਾਂ ਦਾ ਖੀਸਾ ਖਾਲੀ ਕਰੀ ਬੈਠੇ ਆ, ਖਜ਼ਾਨਾ ਤੁਸੀਂ ਮਤਲਬ ਦੇਖਿਆ, ਬਜਟ ਦੇਖਿਆ, ਜਿਵੇਂ ਖਾਲੀ ਕਰੀ ਬੈਠੇ ਆ, ਕੱਲੀ ਕਮੇਡੀ ਨਾਲ ਗੱਲਾਂ ਸੁਣਾ ਕੇ ਮਤਲਬ ਟਾਈਮ ਪਾਸ ਕਰਨਾ ਚਾਹੁੰਦਾ ਉਹ। ਲੈਣ ਦੇਣ ਨੂੰ ਉਹਦੇ ਕੋਲ ਕੀ ਆ? ਉਹ ਮਤਲਬ ਹੈਗਾ ਜਿਹੜਾ ਉਹਨੇ ਜਿਨ੍ਹਾਂ ਨੂੰ ਦੇਤਾ ਉਹਨਾਂ ਵਾਸਤੇ ਆ ਉਹ, ਇਹ ਕਿਰਤੀ ਲੋਕਾਂ ਵਾਸਤੇ, ਉਹੀ ਮੈਂ ਭਾਈ ਲਾਲੋਆਂ ਵਾਸਤੇ ਜਿਹੜੀ ਗੱਲ ਕਰਾਂ, ਉਹਨਾਂ ਵਾਸਤੇ ਉਹਨੇ ਕੁਝ ਨਹੀਂ ਦਿੱਤਾ ਤੇ ਨਾ ਉਹਨੇ ਦੇਣਾ, ਨਾ ਮੋਦੀ ਹੋਣਾਂ ਨੇ ਦੇਣਾ। ਮੋਦੀ ਹੋਣਾਂ ਨੇ ਜਿਨ੍ਹਾਂ ਨੂੰ ਦੇਣਾ ਸੀ ਦੇਤਾ। ਮਤਲਬ ਜਿਹੜੇ ਮਤਲਬ ਸੰਸਦ ਮੈਂਬਰ ਨੇ ਉਹਨਾਂ ਦੀਆਂ ਭੱਤੇ ਵਧਾਤੇ, ਤਨਖਾਹਾਂ ਵਧਾਤੇ, ਉਹ ਪਿਛਲੇ 2 ਸਾਲ ਦੀਆਂ। ਉਹ ਮੈਂ ਸਲੂਟ ਕਰਦਾ, ਇੱਕ ਬੰਦਾ ਬੋਲਿਆ ਹੁੰਦਾ, ਕੋਈ ਬੋਲਦਾ ਨਹੀਂ ਹੁੰਦਾ। ਇੱਕ ਐਮਪੀ ਬੋਲਿਆ ਵੀ ਯਾਰ ਨਹੀਂ, ਇਹ ਮਤਲਬ ਨਹੀਂ ਚਾਹੀਦਾ ਸੀ, ਨਹੀਂ ਕਿਸੇ ਤੋਂ ਵਿਰੋਧ ਵੀ ਨਹੀਂ ਹੋਇਆ। ਜਾਂਦੀ ਉਹ ਜਿਹੜਾ ਬੱਗ ਆ, ਬੱਗ ਜਿਹੜਾ ਮਤਲਬ ਲਟੇਰਿਆਂ ਦਾ ਬੱਗ ਆ ਇੱਕ, ਉਹਦੀ ਉਹੀ ਮਤਲਬ ਕਰਦੇ ਆ। ਕੀ ਲੋੜ ਸੀ ਅੱਜ ਮਤਲਬ 2 ਸਾਲ ਕਿਹੜਾ ਤੁਸੀਂ ਦੇਖਿਆ ਵੀ ਜਿਹੜਾ ਸੰਸਦ ਮੈਂਬਰ ਉਹ ਖਰਚੇ ਬਿਨਾਂ ਖੜਾ ਰਹਿ ਗਿਆ, ਉਹ ਕਿਤੇ ਜਾ ਨਹੀਂ ਹੋਇਆ ਵੀ ਉਹਨੂੰ 2 ਸਾਲ ਦੀ ਤਨਖਾਹ ਦੇਣੀ। ਇੱਧਰ ਜਿਹੜੇ ਮਤਲਬ 10-10 ਹਜ਼ਾਰ ਤੇ ਰੱਖੇ ਹੋਏ ਆ ਬੇਰੁਜ਼ਗਾਰ, ਮਤਲਬ ਉਹਨਾਂ ਨੂੰ ਮਤਲਬ ਨਾਰ ਕੀ ਤਨਖਾਹ, 10,000 ਤਨਖਾਹ ਕੀ ਆ ਯਾਰ। ਅੱਜ ਆ ਠੇਕਾ ਮੁਲਾਜ਼ਮਾਂ ਦੇ ਇਕੱਠ ਤੇ ਜਾ ਕੇ ਆਏ ਅਸੀਂ ਖੰਨੇ, ਉਹ ਪਿੱਟਦੇ ਆ, ਮਤਲਬ ਰੋਟੀ ਨਹੀਂ ਚੱਲਦੀ, ਚੁੱਲ੍ਹਾ ਨਹੀਂ ਚੱਲਦਾ। ਉਹਨਾਂ ਨੂੰ ਭੁੱਲ ਕੇ ਅਸਲ ਦੇ ਵਿੱਚ ਉਹੀ ਜਿਹੜੀ ਮੈਂ ਬਾਰ-ਬਾਰ ਫੇਰ ਗੱਲ ਕਹੂੰਗਾ, ਕਿਰਤੀਆਂ ਦਾ ਸਾਂਝਾ ਮੋਰਚਾ ਸਮੇਂ ਦੀ ਮੰਗ ਹੈ। ਇਹ ਪੰਜਾਬ ਦਾ ਨਹੀਂ, ਇਹ ਭਾਰਤ ਪੱਧਰ ਦਾ ਲੱਗੂਗਾ।
ਤਾਂ ਲੱਗਦਾ ਕਿ ਭਗਵੰਤ ਸਿੰਘ ਮਾਨ ਦੇ ਨਾਲ ਹੁਣ ਕਿਉਂਕਿ 2 ਸਾਲ ਪਏ ਨੇ, ਪਰ ਸਰਕਾਰ ਜਿਸ ਰੁੱਖ ਦੇ ਵਿੱਚ, ਅਕਸਰ ਇਹ ਕਿਹਾ ਜਾਂਦਾ ਕਿ ਜਦੋਂ ਜਿਵੇਂ ਜਿਵੇਂ ਸਰਕਾਰ ਦਾ ਸਮਾਂ ਬੀਤਦਾ, ਸਰਕਾਰ ਦਾ ਰੁੱਖ ਥੋੜਾ ਢੈਲਾ ਪੈਂਦਾ ਜਾਂਦਾ ਕਿ ਯਾਰ ਅਗਲੀ ਵਾਰੀ ਵੀ ਵੋਟਾਂ ਲੈਣੀਆਂ ਨੇ, ਜੋ ਪਹਿਲਾਂ ਜ਼ਬਰ ਕੀਤਾ ਆ ਉਹ ਕਿਤੇ ਨਾ ਕਿਤੇ ਆਮ ਲੋਕਾਂ ਦੇ ਵਿੱਚ ਭੁਲਾਇਆ ਜਾਵੇ। ਪਰ ਇਹ ਸਰਕਾਰ ਵੇਲੇ ਉਲਟ ਹੋ ਰਿਹਾ, ਜਿਸ ਤਰ੍ਹਾਂ ਦੇ ਨਾਲ ਲਾਸਟ ਸਮਾਂ ਆਉਂਦਾ ਜਾਂਦਾ ਤਿਉਂ-ਤਿਉਂ ਰੁੱਖ ਸਰਕਾਰ ਦਾ ਜਿਹੜਾ ਸਖਤ ਹੁੰਦਾ ਜਾਂਦਾ ਆ, ਗਰਮ ਹੁੰਦਾ ਜਾਂਦਾ ਆ। ਲੱਗਦਾ ਕਿ ਹੁਣ ਸੌਖਿਆਂ ਤਰੀਕਿਆਂ ਦੇ ਨਾਲ ਸਰਕਾਰ ਨੂੰ ਜਿਹੜੀਆਂ ਮੰਗਾਂ ਮਨਵਾਉਣੀਆਂ ਨੇ, ਸਰਕਾਰ ਵਿਰੁੱਧ ਅੰਦੋਲਨ ਕਰਨੇ ਨੇ, ਸਰਕਾਰ ਦੇ ਵਿਰੁੱਧ ਜਿਹੜੇ ਧਰਨੇ ਪ੍ਰਦਰਸ਼ਨ ਹੋਣੇ, ਲੱਗਦਾ ਕਿ ਸੌਖਿਆਂ ਭਗਵੰਤ ਸਿੰਘ ਮਾਨ ਲਾਉਣ ਦੇ ਦੇਣਗੇ ਜਿਸ ਹਿਸਾਬ ਦਾ ਰੁੱਖ ਆ?
ਦੇਖੀ, ਸੌਖਿਆਂ ਨਹੀਂ ਲੱਗਣੇ ਇਹ। ਸਰਕਾਰ ਭਾਵੇਂ ਭਗਵੰਤ ਮਾਨ ਵੀ ਨਾ ਹੋਵੇ, ਕੋਈ ਹੋਰ ਵੀ ਆ ਜਾਊਗਾ, ਉਹ ਵੀ ਸੌਖਿਆਂ ਨਹੀਂ ਲੱਗਣ ਦੇਣਗੇ। ਅਖਿਆਈ ਨਾਲ ਲੱਗਣਗੇ, ਪਰ ਲੱਗਣਗੇ ਜ਼ਰੂਰ। ਅਖਿਆਈ ਆਹ ਜਿਹੜਾ ਮੈਂ ਤੁਹਾਨੂੰ ਕਿਹਾ ਵੱਖ-ਵੱਖ ਵਿਚਾਰਾਂ ਨੂੰ ਇਕੱਠੇ ਕਰਕੇ ਉਹ ਮਤਲਬ ਲਟੇਰਿਆਂ ਦੇ ਖਿਲਾਫ ਲੜਨ ਵਾਲਾ। ਠੀਕ ਆ, ਜੰਗ ਔਖੀ ਹੈ, ਮਤਲਬ ਘਰ ਘਰ ਜਾਣ ਤੋਂ ਪਹਿਲਾਂ ਜਿਹੜੇ ਲੀਡਰ ਬਣੇ ਹੋਏ ਲੀਡਰਾਂ ਦੀ ਏਕਤਾ ਜ਼ਰੂਰੀ ਆ। ਜੇ ਲੀਡਰਾਂ ਦੀ ਏਕਤਾ ਹੋ ਜਾਂਦੀ ਤਾਂ ਲੋਕਾਂ ਨੂੰ ਅਸੀਂ ਇਕੱਠੇ ਕਰ ਲਾਂਗੇ। ਮਸਲਾ ਔਖਾ ਹੈ, ਪਰ ਹੋਊਗਾ ਜ਼ਰੂਰ, ਇਹ ਨਹੀਂ ਰੌਲਾ।
ਲੱਗਦਾ ਕਿਸਾਨ ਦਾ ਪੁੱਤ ਬੈਠੂ ਦੁਬਾਰੇ ਫਿਰ ਤੁਹਾਡੇ ਨਾਲ?
ਕਿਸਾਨ ਦੇ ਪੁੱਤ ਬੈਠ ਜੂਗਾ, ਸਾਨੂੰ ਉਹ ਤੋਂ ਕੋਈ ਆਸ ਨਹੀਂ ਵੀ ਬਹਿ ਵੀ ਜਾਵੇ, ਨਾ ਵੀ ਬਹਿ ਜਾਵੇ। ਜੇ ਬਦਲ ਵੀ ਜਾਊ, ਇਹਦੀ ਥਾਂ ਤੇ ਜਿਹੜਾ ਹੋਰ ਆਊ ਉਹ ਵੀ ਇਹਦੇ ਵਰਗਾ ਹੀ ਹੋਊ, ਇਹਦੇ ਨਾਲੋਂ 21 ਹੋ ਸਕਦਾ। ਜਿਵੇਂ ਉਹ ਮੈਂ ਇੱਕ ਸਾਡੇ ਆਗੂ ਦੀ ਗੱਲ ਸੁਣੀ, ਉਹ ਦੂਜੇ ਨੂੰ ਚੇਤੇ ਕਰਾ ਦਿੰਦੇ ਆ, ਕਹਿੰਦੇ ਕੋਈ ਬੁੜਾ ਕੰਜਰ ਜਿਹਾ ਬੁੜਾ ਸੀ, ਉਹ ਖੜ ਕੇ ਪਿਸ਼ਾਬ ਕਰਦਾ ਹੁੰਦਾ ਸੀ ਬੁੜੀਆਂ ਨੂੰ ਦੇਖ ਕੇ। ਤਾਂ ਉਹ ਕਹਿੰਦਾ ਵੀ ਉਹਦਾ ਜਿਹੜਾ ਗਾਹਾਂ ਮੁੰਡਾ ਸੀ, ਉਹ ਕਹਿੰਦੇ ਤੁਰ ਕੇ ਪਿਸ਼ਾਬ ਕਰਨ ਲੱਗ ਗਿਆ, ਉਹ ਆਠੇ ਬਣਾਉਣ ਲੱਗ ਗਿਆ ਸੱਪਾਂ, ਉਹ ਮਤਲਬ ਉਹ ਲੋਕਾਂ ਨੇ ਵੀ ਇਹਦੇ ਨਾਲੋਂ ਤਾਂ ਇਹਦਾ ਪਿਓ ਚੰਗਾ ਸੀ। ਬਸ ਇੰਨਾ ਕੀ ਕਹਿ ਸਕਦੇ ਹੋ, ਜਿਹੜਾ ਇਹਤੋਂ ਗਾਹਾਂ ਉਹ ਇਹਨੂੰ ਐ ਤਾਂ ਚੰਗਾ ਕਹਾ ਸਕਦਾ, ਕਿਉਂਕਿ ਜਿਹੜੀ ਹਿੱਤ ਹੈ, ਹਿੱਤ ਮਤਲਬ ਲੋਕਾਂ ਨਾਲ ਨਹੀਂ ਜੁੜਦੇ ਉਸ ਕੁਰਸੀ ਦੇ।
ਹਿੱਤ ਜਿਵੇਂ ਤੁਹਾਨੂੰ ਉਦਾਹਰਨ ਦੇ ਕੇ ਹਟਿਆ ਸੈਂਟਰ ਦੀ ਹੁਣ ਵੀ 2 ਸਾਲ ਪਿਛਲੇ ਵੀ ਭੱਤੇ ਤੇ ਤਨਖਾਹਾਂ ਵਧਾਈਆਂ, ਉਹ ਹਿੱਤ ਇਹਨਾਂ ਦੇ ਵੀ ਉਧਰ ਹੀ ਜੁੜਦੇ ਆ। ਇਹਨਾਂ ਨੇ ਕਿਹੜਾ ਵਧਾਈਆਂ ਨਹੀਂ, ਬਹੁਤ ਵੱਡੀਆਂ ਤਨਖਾਹਾਂ ਵਧਾਈਆਂ, 70,000 ਤੋਂ ਮੈਨੂੰ ਲੱਗਦਾ 2 ਲੱਖ ਤੇ ਲੈ ਗਏ ਵੀ। ਉਹ ਮਤਲਬ ਉਸ ਕੁਰਸੀ ਨਾਲ ਹੀ ਹਿੱਤ ਜੁੜਦੇ ਆ, ਲੋਕਾਂ ਨਾਲ ਨਹੀਂ। ਜਿਹੜੇ ਲੋਕਾਂ ਨੇ ਤਾਂ ਲੜ ਕੇ ਹੀ ਆਪਦੇ ਹੱਕ ਪ੍ਰਾਪਤ ਕਰਨੇ ਆ ਤੇ ਲੜਿਆਂ ਬਿਨਾਂ ਸਰਨਾ ਨਹੀਂ। ਇਹ ਸਾਡਾ ਇਤਿਹਾਸ ਆ। ਮੀਰ ਮੰਨੂ ਦੀ ਦਾਤਰੀ, ਅਸੀਂ ਮੰਨੂ ਦੇ ਸੋਹੇ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ ਆ। ਜ਼ਬਰ ਨਾਲ ਵੀ ਅਸੀਂ ਅੱਗੇ ਨਾਲੋਂ ਦੁੱਗਣੇ ਹੋਏ ਆ। ਉਹ ਜ਼ਬਰ ਕਰਕੇ ਮਤਲਬ ਆਪਦਾ ਟਾਈਮ ਪਾਸ ਕਰਨ ਚਾਹੁੰਦੇ ਆ, ਅਸੀਂ ਮਤਲਬ ਵੱਧ ਰਹੇ ਹਾਂ।
ਤਾਂ ਫਿਰ ਕੀ ਕਿਸਾਨ ਆਗੂ ਨੂੰ ਉਡੀਕ ਹੁੰਦੀ ਹੈ ਜ਼ਬਰ ਦੀ ਵੀ ਜ਼ਬਰ ਹੋਵੇ ਤਾਂ ਅਸੀਂ ਹੋਰ ਤਕੜੇ ਹੋਈਏ?
ਨਹੀਂ, ਉਡੀਕ ਨਹੀਂ ਹੁੰਦੀ, ਪਰ ਇਹ ਮਤਲਬ ਇਹ ਵੀ ਹੁੰਦਾ ਵੀ ਸਰਕਾਰਾਂ ਤੇ ਭਰੋਸਾ ਹੀ ਆ, ਸਰਕਾਰਾਂ ਕੋਲ ਕਰਨ ਨੂੰ ਕੀ ਆ, ਜ਼ਬਰ ਹੀ ਹੁੰਦਾ ਉਹਨਾਂ ਕੋਲ। ਉਹਨਾਂ ਨੇ ਜ਼ਬਰ ਹੀ ਕਰਨਾ ਹੁੰਦਾ ਤੇ ਲਹਿਰਾਂ ਨੇ ਜ਼ਬਰ ਦੇ ਖਿਲਾਫ ਉੱਠਣਾ ਹੁੰਦਾ। ਜਿਵੇਂ ਕਹਿੰਦੇ ਨੇ ਅਸੀਂ ਡਿੱਗਣਾ ਵੀ ਆ, ਉੱਠਣਾ ਵੀ ਆ, ਲੜਦੇ ਵੀ ਰਹਿਣਾ ਤੇ ਵੱਧਦੇ ਵੀ ਰਹਿਣਾ।
ਲਾਸਟ ਵਾਲਾ ਤੁਸੀਂ ਜਿਵੇਂ ਕਿਹਾ ਕਿ ਅਗਲੀ ਵਾਰੀ ਹੋਰ ਆਵੇ ਉਹ ਵੀ ਇਵੇਂ ਜ਼ਬਰ ਕਰੂ, ਪਰ ਇਹ ਤਾਂ ਪਿਛਲੇ ਦਿਨਾਂ ਦੇ ਵਿੱਚ ਇਹ ਵੀ ਕਹਿ ਗਏ ਕਿ 2 ਸਾਲ ਵੀ ਭਗਵੰਤ ਸਿੰਘ ਮਾਨ ਦੇ ਨੇ ਤੇ ਅਗਲੇ 5 ਸਾਲ ਵੀ ਭਗਵੰਤ ਸਿੰਘ ਮਾਨ ਦੇ ਹੀ ਨੇ ਪੰਜਾਬ ਵਿੱਚ।
ਉਹ ਕਿਸੇ ਦੇ ਹੁਣ ਚਾਹੇ ਭਗਵੰਤ ਮਾਨ ਦੇ ਵੀ ਆ ਜਾਣ, ਉਹ ਮਤਲਬ ਜਿਹੜਾ ਮੈਂ ਤੁਹਾਨੂੰ ਕਿਹਾ ਸਾਡੀ ਲੜਾਈ ਤਾਂ ਚਾਲੂ ਰਹੂ ਨਾ ਕੋਈ, ਕਿਉਂਕਿ ਜਿੰਨੀਆਂ ਸਾਡੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਉਹ ਪੂਰੀਆਂ ਨਹੀਂ ਕਰ ਸਕਦੇ। ਇਹਨਾਂ ਨੇ ਤਾਂ ਸਿੱਟਣੇ ਤਾਂ ਮਲਕ ਭਾਗੋ ਵਾਲੇ ਪਾਸੇ ਆ, ਐਨ ਵੀ ਖਜ਼ਾਨਾ ਹੈ ਨਹੀਂ ਜਾਂ ਖਜ਼ਾਨਾ ਪੈਦਾ ਨਹੀਂ ਹੋ ਰਿਹਾ, ਪੈਦਾ ਹੋ ਰਿਹਾ ਸਾਰਾ ਕੁਝ। ਅੱਗੇ ਨੂੰ ਮਤਲਬ ਕਿੰਨੀ ਤਰੱਕੀ ਕਰ ਗਿਆ ਪੰਜਾਬ, ਉਹ ਮਤਲਬ ਭਾਰਤ ਕਿੰਨੀ ਤਰੱਕੀ ਕਰ ਗਿਆ, ਕਿੰਨਾ ਟੈਕਸ ਵੱਧ ਗਿਆ। ਉਹ ਟੈਕਸ ਦੀ ਕਮਾਈ ਕਿਹਦੇ ਕੋਲੇ ਜਾਂਦੀ ਹੈ? ਉਹ ਆ ਅਸਲ 'ਚ ਕਰਨ ਵਾਲਾ। ਟੈਕਸਾਂ ਦੀ ਕਮਾਈ ਜਾਂਦੀ ਆ ਮਲਕ ਭਾਗੂਆਂ ਕੋਲੇ, ਅੱਜ ਦੇ ਕਾਰਪੋਰੇਟ ਘਰਾਣਿਆਂ ਕੋਲੇ, ਲਟੇਰਿਆਂ ਕੋਲੇ, ਜਿਹੜੇ ਦੇਸੀ ਜਾਂ ਵਿਦੇਸੀ ਲਟੇਰੇ ਆ ਉਹਨਾਂ ਕੋਲੇ। ਜਿਹੜੇ ਕਿਰਤੀ ਲੋਕ ਆ ਉਹ ਮਤਲਬ ਉਹਨਾਂ ਦੀ ਤਾਂ ਮਤਲਬ ਸਿਹਤ ਸੇਵਾਵਾਂ ਹੈ ਨਹੀਂ, ਪੜ੍ਹਾਈ ਹੈ ਨਹੀਂ, ਹੋਰ ਕਿੰਨੇ ਆ ਮਤਲਬ ਜਿਹੜਾ ਹੈਗੇ ਇਲਾਜ ਖਾਨੋਂ ਲੋਕ ਕਿਵੇਂ ਤੜਫ ਰਹੇ ਨੇ ਹਨਾ। ਤੇ ਉਹਨਾਂ ਵਾਸਤੇ ਤਾਂ ਆਹੀ ਜਿਹੜੇ ਝੂਠੇ ਪੁਲਿਸ ਮੁਕਾਬਲੇ ਆ ਇਹੀ ਨੇ ਦਿਖਾ ਕੇ ਵੀ ਅਸੀਂ ਤਾਂ ਉਹ ਮਤਲਬ ਨਸ਼ੇ ਵਾਲਿਆਂ ਨੂੰ ਮਾਰਤਾ ਜੀ, ਗੈਂਗਸਟਰਾਂ ਨੂੰ ਮਾਰਤਾ। ਮੇਰਾ ਅੱਜ ਵੀ ਸਵਾਲ ਹੈ ਵੀ ਮੈਂ ਅੱਗੇ ਵੀ ਕਰਦਾ ਹੁੰਦਾ ਤੁਹਾਡੇ ਉੱਤੇ ਵੀ ਮੇਰੇ ਇਲਾਕੇ 'ਚ 2 ਪੁਲ ਬਣਦੇ ਆ ਠੇਕੇ, ਮਤਲਬ ਜਿਹੜੇ ਹੱਦ ਹੈ ਆਹ 3 ਸਾਲਾਂ ਦੇ ਵਿੱਚ ਹੀ ਭਗਵੰਤ ਮਾਨ ਦੀ ਪੁਲਿਸ ਇੱਕ ਦਿਨ ਦੱਸ ਦੇਵੇ, ਇੱਕ ਦਿਨ ਨਾਕਾ ਲੱਗਾ ਸੀ ਜਿੱਦਣ ਮੈਨੂੰ ਫੜਨਾ ਸੀ, ਜਿੱਦਣ ਖਾੜੇ ਚੱਲਦਾ ਸੀ ਨਾ ਉਹ ਸੰਘਰਸ਼ ਮਤਲਬ ਪ੍ਰਦੂਸ਼ਣ ਫੈਕਟਰੀਆਂ ਦਾ, ਉਸ ਦਿਨ ਨਾਕੇ ਤਿੰਨਾਂ ਪੁਲਾਂ ਤੇ ਲੱਗੇ ਹੋਏ ਸੀ, ਉਦੋਂ ਬਿਨਾਂ ਕੋਈ ਨਾਕਾ ਨਹੀਂ ਲੱਗਿਆ ਯਾਰ। ਖੇਤਾਂ 'ਚੋਂ ਲੁੱਟੀ ਜਾਂਦੇ ਆ, ਉਹ ਕੌਣ ਲੁੱਟਣ ਦੀ ਕੌਣ ਆਗਿਆ ਦੇ ਰਿਹਾ? ਇਹਨਾਂ ਦੇ MLA, MP ਤੇ ਸਰਕਾਰ। ਉਹ ਮਤਲਬ ਸਰਕਾਰ ਨੂੰ ਮੱਤ ਦਿੰਦੇ ਨਾ, ਥੱਲਿਓਂ ਹਵਾ ਦਿੰਦੇ ਵੀ ਇਹਨਾਂ ਨੂੰ ਖੁੱਲੇ ਛੱਡੋ ਯਾਰ, ਫੇਰ ਕੰਮ ਦੇਣਗੇ ਆਪਾਂ ਨੂੰ। ਗਾਹਾਂ ਚੋਣਾਂ 'ਚ ਮਤਲਬ ਉਹਨਾਂ ਤੋਂ ਕੰਮ ਲੈਣਾ ਤੇ ਇੱਕਾ ਦੁੱਕਾ ਕਰਕੇ। ਦੂਜੀ ਗੱਲ ਇਹ ਵੀ ਜਿੰਨਾ ਇਹਨਾਂ ਨੂੰ ਚਾਅ ਚੜਿਆ ਹੁੰਦਾ, ਖਾਸ ਕਰਕੇ ਜਿਹੜਾ ਵੱਡਾ ਉਹ ਆਇਆ ਕਰਨਲ ਬਾਠ ਵਾਲਾ ਜਿਹੜਾ ਮਸਲਾ, ਦੇਖੋ ਕਿੰਨੇ ਖੁਸ਼ ਆ ਉਹ, ਝੂਠਾ ਪੁਲਿਸ ਮੁਕਾਬਲਾ ਬਣਾ ਕੇ 10-12 ਲੱਖ ਰੁਪਈਆ ਬਟੋਰ ਕੇ ਉਹਨਾਂ ਦਾ ਦਿਮਾਗ ਖਰਾਬ ਹੋ ਗਿਆ। ਉਹ ਜੈ ਕਿਸਾਨ ਤਾਂ ਚੱਲ ਉਹਨਾਂ ਨੇ ਰਗੜੇ ਹੀ ਸੀ, ਜੈ ਜਵਾਨ ਵੀ ਰਗੜਤਾ ਅਗਲਿਆਂ ਨੇ। ਉਹ ਵੀ ਮਤਲਬ ਜਿਹੜਾ ਜ਼ਬਰ ਆ ਉਹਨਾਂ ਦਾ, ਉਹ ਮਤਲਬ ਲੋਕਾਂ ਦੇ ਪੱਖ ਦੇ ਵਿੱਚ ਗਿਆ। ਫੌਜ ਨੂੰ ਇਸ ਗੱਲ ਦੀ ਪਤਾ ਲੱਗ ਗਿਆ ਵੀ ਸਾਡੀ ਇਹ ਕਿੰਨੀ ਕੁ ਇੱਜ਼ਤ ਕਰਦੇ ਆ, ਤੇ ਸਲੂਟ ਹੈ ਇਸ ਗੱਲ ਦੀ ਵੀ ਜੇ ਉਹ ਸੰਘਰਸ਼ ਦੇ ਰਾਹ ਪਏ, ਮੈਂ ਕਹਿੰਦਾ ਜੇ ਫੌਜ ਵਾਲੇ ਵੀ ਗੱਲਾਂ ਬਾਤਾਂ 'ਚ ਪੈ ਜਾਂਦੇ, ਜਿਹੜੇ ਦੋਸ਼ੀ ਪੁਲਿਸ ਅਫਸਰ ਸੀ ਉਹਨਾਂ ਤੇ ਪਰਚਾ ਨਹੀਂ ਸੀ ਹੁੰਦਾ ਦੁਬਾਰੇ।
ਜੇ ਉਹ ਸੰਘਰਸ਼ ਦੇ ਰਾਹ ਪਏ ਨੇ ਤਾਂ ਪਰਚਾ ਦਰਜ ਹੋਇਆ। ਇਹ ਸਾਡੀ ਗੱਲ ਤੇ ਮੋਹਰ ਲੱਗਦੀ ਹੈ ਵੀ ਇਕੱਠ ਲੋਹੇ ਦੀ ਲੱਠ ਸਿਰ ਵਿੱਚ ਜ਼ਾਲਮ ਦੇ।
ਜੀ ਪ੍ਰਧਾਨ ਜੀ, ਸਮਾਂ ਤਾਂ ਬਹੁਤ ਧੰਨਵਾਦ। ਸੋ ਮੇਰੇ ਨਾਲ ਕਿਸਾਨ ਆਗੂ Manjit Singh Dhaner ਹੋਰੀ ਸੀ।
ਧੰਨਵਾਦ।
ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਹੈ। ਮੈਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।